ਦੁਨੀਆ ਦਾ ਟੌਪਰ ਹੈ। ਇੱਕ ਵਾਰ ਤਾੜੀਆਂ ਅੰਬੇ ਦੇ ਲਈ ਵੀ ਮਾਰਦੀ ਹੈ ਜ਼ੋਰਦਾਰ। ਦੁਨੀਆ ਦੇ ਟੌਪਰ ਮੱਲਾਂ ਦੇ ਵਿੱਚ ਨਾ ਏ ਨੌਜਵਾਨ ਅੰਬਾ ਇਸ ਵੀ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ। ਸ਼ੀਲੋ ਤਿਆਰ ਹੈ, ਨਾਲ ਕਹਿੰਦੇ ਅਮਨਾ ਤਿਆਰ ਹੈ। ਆਹ ਸ਼ੀਲੋ ਦੇ ਨਾਲ ਟੱਕਰ, ਦੁਨੀਆ ਦੇ ਦੋ ਵੱਡੇ ਮੱਲਾਂ ਦੀ ਸਿਰੇ ਦੀ ਟੱਕਰ ਹੈ। ਪਹਿਲੀ ਰੇਡ ਤੇ ਜੱਫਾ ਲੱਗਦਾ ਕਿ ਨਹੀਂ? ਵਾਹ ਓਏ ਨੌਜਵਾਨ, ਤਾੜੀਆਂ ਫਿਰ ਤੋਂ ਜ਼ੋਰਦਾਰ, ਕਹਿਣ ਦੀ ਲੋੜ ਨਹੀਂ ਪੈ ਰਹੀ। ਹਰ ਰੇਡ ਤੇ, ਹਰ ਇੱਕ ਜੱਫੇ ਤੇ ਤਾੜੀਆਂ ਵੱਜ ਰਹੀ ਹੈ।
ਹੋਣਾ ਅੱਤ ਹੋਣੀ ਆ। ਆ ਗੱਭਰੂ ਨੂੰ ਮਾਨ ਸਨਮਾਨ ਦੇ ਵਿੱਚ ਰੇਂਜ ਰੋਵਰ ਮਿਲੀ ਆ। ਆ ਗੱਭਰੂ ਨੂੰ ਮਾਨ ਸਨਮਾਨ ਦੇ ਵਿੱਚ ਰੇਂਜ ਰੋਵਰ ਮਿਲੀ ਆ। ਤਾਂ ਉਹ ਕਹਿੰਦੇ ਅੰਬਾ ਸੁਰ ਸਿੰਘ ਦੀ ਧਰਤੀ ਦਾ ਭਲਵਾਨਾਂ ਵਾਲਾ ਪਿੰਡ, ਪਰ ਦੂਜੇ ਪਾਸੇ
ਆਹ ਦਿਉਰੇ ਵਾਲਾ ਅਮਨਾ, ਕਹਿੰਦੇ ਰਵੀ ਦਾ ਵੀਰ ਬਾਈ, ਤਾੜੀਆਂ ਜ਼ੋਰਦਾਰ। ਰਾਜੂ ਹੈ, ਪੱਕੇ ਤੌਰ ਤੇ ਰਹਿੰਦਾ ਕੈਨੇਡਾ ਦੇ ਵਿੱਚ, ਅਮਰੀਕਾ ਦੇ ਕਈ ਕਬੱਡੀ ਕੱਪਾਂ ਦਾ ਬੈਸਟ ਰਿਹਾ ਤੇ ਕੈਨੇਡਾ ਦੇ ਕਈ ਕੱਪਾਂ ਦਾ ਬੈਸਟ ਰਹਿਣ ਵਾਲਾ ਭੜੀ ਦੇ ਕੋਟਲੇ ਦਾ ਰਾਜੂ ਕਬੱਡੀ ਪਾ ਰਿਹਾ। ਪਰ ਅੰਨਦਾਣੇ ਵਾਲਾ ਬੂਟਾ ਫੜਿਆ ਹੋਇਆ ਪੱਟ, ਲੱਗਿਆ ਹੋਇਆ ਜ਼ੋਰ ਕਿ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ ਨਹੀਂ। ਆਹ ਜੱਫਾ ਹੁਣ ਐਸਾ ਭਰਿਆ, ਪੁਆਇੰਟ ਤੇ ਕਬਜ਼ਾ ਸਾਡਾ ਹੋ ਗਿਆ ਨਹੀਂ। ਅੰਨਦਾਣੇ ਵਾਲਾ ਬੂਟਾ ਸਿਰੇ ਦਾ ਜੱਫਾ ਲਾ ਗਿਆ, ਸਿਰੇ ਦਾ ਜੱਫਾ ਲਾ ਗਿਆ।
ਲਓ ਸਾਹਮਣੇ ਜਿਹੜੇ ਜਿਹੜੇ ਕਹਿੰਦੇ ਵੀ ਸਵਾਦ ਆ ਗਿਆ, ਇੱਕ ਵਾਰੀ ਤਾੜੀ ਮਾਰ ਕੇ ਦੱਸਿਓ ਤਾਂ ਯਾਰ ਕਿੰਨਾ ਕੁ ਵਧੀਆ ਲੱਗਿਆ ਮੈਚ ਦੁਨੀਆ।
ਅਮਰੀਕਾ ਦੇ ਵੱਡੇ ਪ੍ਰਮੋਟਰਾਂ ਦੇ ਤੌਰ ਤੇ ਨਾਮ ਹੈ, ਉਹ ਵੀ ਸਾਡੇ ਵੀਰ ਪੁੱਜੇ ਹੋਏ ਆ। ਨੌਜਵਾਨ ਭੋਲੂ ਗੋਰਖੀ ਵਾਲਾ ਰੇਡ ਪਾਉਣ ਲਈ ਤਿਆਰ ਹੈ, ਨੌਜਵਾਨ ਗੋਲਾ ਤਿਆਰ ਹੈ, ਮਾਨਕੀ ਵਾਲਾ ਗੋਪੀ ਤਿਆਰ ਹੈ ਤੇ ਖਡੂਰ ਸਾਹਿਬ ਦਾ ਸੱਤੂ ਤਿਆਰ ਹੈ ਤੇ ਕਾਲਮਾਂ ਦਾ ਕਹਿੰਦੇ ਹਰਪਾਲ ਤਿਆਰ ਹੈ। ਜਾਫੀ ਚਾਰ ਐਨ ਸਿਰੇ ਦੇ ਹੈ, ਪਰ ਧਾਵੀ ਵੀ ਸਿਰੇ ਦਾ ਹੈ। ਮੁੰਡਾ ਕਹਿੰਦੇ ਕੱਦ ਭਾਵੇਂ ਨਿੱਕਾ, ਪਰ ਸਿਰੇ ਸਿਰੇ ਦੀਆਂ ਕਬੱਡੀਆਂ ਪਾਉਂਦਾ ਹੈ। ਆਹ ਸਿਰੇ ਸਿਰੇ ਦੀਆਂ
ਖਡੂਰ ਸਾਹਿਬ ਵਾਲਾ ਸੱਤੂ ਸੱਤੂ ਦੁਨੀਆ ਆਖਦੀ ਆ, ਇਹਦੇ ਲੋਹਾਰੇ ਮੋਗੇ ਜ਼ਿਲ੍ਹੇ ਦੇ ਵਿੱਚ ਸਹੁਰੇ ਪਿੰਡ ਦਾਮੂ ਸ਼ਾਹ ਦੀ ਅਪਾਰ ਕਿਰਪਾ ਤੇ ਕਹਿੰਦੇ ਖਡੂਰ।
ਲਾਓ ਦੀਪਕ ਦੀ ਰੇਡ ਦੇਖਦੇ ਮੈਂ ਮੈਦਾਨ ਦੇ ਅੰਦਰ ਪੈਂਦੀ ਹੋਈ। ਇੱਕ ਕਿਸੇ ਵੀਰ ਨੇ ਰੋੜਾ ਮਾਰਿਆ ਗਰਾਊਂਡ ਦੇ ਵਿੱਚ। ਵੀਰੋ, ਇਹ ਤੁਹਾਡੇ ਭਰਾਵਾਂ ਵਰਗੇ ਕਬੱਡੀ ਖਿਡਾਰੀ ਹੈ। ਜੇ ਕਿਸੇ ਦੇ ਸੱਟ ਲੱਗੀ ਤੇ ਮਾਮਲਾ ਗੜਬੜ ਹੋ ਜਾਣਾ। ਜੇ ਸ਼ਰਾਰਤੀ ਅਨਸਰ ਕੋਈ ਫੜਿਆ ਗਿਆ ਤੇ ਕਾਰਵਾਈ ਹਰਿਆਣੇ ਦੇ ਵਿੱਚ ਕਹਿੰਦੇ ਵੱਡੀ ਹੁੰਦੀ ਹੈ, ਉਹ ਸਾਰੀ ਕਾਰਵਾਈ ਕੀਤੀ ਜਾਊਗੀ। ਲਓ ਸੰਧਵਾਂ ਵਾਲਾ ਗੋਲਾ ਐਨ ਕੋਸ਼ਿਸ਼ ਕਰਦਾ ਹੋਇਆ ਟੱਕਰਨ ਦੀ। ਇਧਰਲੇ ਪਾਸੇ ਕਮਾਲ ਕਮਾਲ ਹੁੰਦੀ ਹੋਈ ਆ ਵੱਜਦੀ ਹੋਈ ਕੈਂਚੀ ਦੇ ਪੁਆਇੰਟ। ਗੋਲਾ ਸੰਧਵਾਂ ਵਾਲਾ, ਗੋਲਾ ਗੁਰਦਾਸਪੁਰੀ ਹੈ। ਪਿਆਰਾ ਸਾਊਂਡ।
ਫਿਰ ਤਿਆਰ ਹੈ ਖਡੂਰ ਸਾਹਿਬੀਆ ਸੱਤੂ ਤਿਆਰ ਹੈ, ਮਾਨਕੀ ਪਿੰਡ ਦਾ ਗੋਪੀ ਤਿਆਰ ਹੈ ਤੇ ਨਾਲ ਕਹਿੰਦੇ ਕਾਲਮਾਂ ਵਾਲਾ ਹਰਪਾਲ ਹੈ ਤੇ ਨਾਲ ਸੰਧਵਾਂ ਪਿੰਡ ਦਾ ਗੋਲਾ ਹੈ। ਦੁਨੀਆ ਦੇ ਚਾਰ ਟੌਪਰ ਜਾਫੀ ਮੈਦਾਨ ਦੇ ਵਿੱਚ ਕਹਿੰਦੇ ਅੱਜ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ। ਆ ਕਾਲਮਾਂ ਵਾਲਾ ਹਰਪਾਲ ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਕਿ ਜੱਫਾ ਮਾਰ ਕੇ ਕੁੜਕੀ ਪਾਲੀ ਲੱਤਾਂ ਨੂੰ ਕਿ ਜਿੰਦੇ ਵਾਂਗੂ ਗੋਲ ਹੋ ਗਿਆ। ਜਿੰਨਾ ਜ਼ੋਰ ਸੀ ਗੱਭਰੂਆ ਤੇਰਾ, ਅੱਜ
ਆਓ ਕੰਡੇ ਵਾਂਗੂ ਤੋਲ ਹੋ ਗਿਆ। ਆ ਲੋਕੀ ਅੱਡੀਆਂ ਚੁੱਕ। ਮੁਲਤਾਨੀ ਜੀ, ਸੰਦੀਪ ਜਿੰਮੀ ਜੀ ਬਹੁਤ ਸਤਿਕਾਰਯੋਗ ਸ਼ਖਸੀਅਤ ਨੇ, ਇਹ ਬਹੁਤ ਵੱਡਾ ਬਿਜ਼ਨਸਮੈਨ ਹੈ, ਪਰ ਜਦੋਂ ਏਰੀਏ ਦੇ ਵਿੱਚ ਆਉਂਦਾ ਸਧਾਰਨ ਜੀ ਜ਼ਿੰਦਗੀ। ਲਓ ਸ਼ੀਲੂ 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 ਤੇ ਰਾਜੂ, ਸ਼ੀਲੂ ਤੇ ਰਾਜੂ ਆ ਕਬੱਡੀ ਕਬੱਡੀ ਹੋਈ ਪਈ ਹੈਰੀਸਾ ਕਮਾਲ ਦਾ ਜੱਫਾ ਆ ਸ਼ੀਲੂ ਸ਼ਾਗਾ ਵਿੱਚ ਦੁਨੀਆ ਦੇ ਆ ਮੰਗੁਰ ਦੀ ਕੋਨੇ ਕੋਨੇ ਤੋਂ ਇਹਦਾ ਵਿੱਚ ਗਰਾਊਂਡਾ ਖੌਫ ਇਹਦਾ ਆ, ਜਿਵੇਂ ਦੁਨੀਆ ਡਰੇ ਕਰੋਨੇ ਤੋਂ ਇਹਦਾ ਵਿੱਚ ਗਰਾਊਂਡਾ ਖੌਫ ਇਹਦਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ ਇਹਦਾ ਵਿੱਚ ਗਰਾਊਂਡਾ ਖੌਫ ਇਹਦਾ।
ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਸਰਦਾਰ ਬੂਟਾ ਸਿੰਘ ਜੀ ਚੀਮਾ, ਜੋ ਕਿ ਅੱਜ ਦੇ ਇਸ ਕਬੱਡੀ ਕੱਪ ਫੜ ਕੇ ਜਿਹੜਾ ਪਹਿਲਾ ਪੁਆਇੰਟ ਸੀ, ਜਿਹੜਾ ਪਹਿਲਾ ਹੋਲਡ ਪੁਆਇੰਟ ਸੀ, ਉਹ ਰੇਡਰ ਨੂੰ ਦਿੱਤਾ ਗਿਆ ਹੈ। ਨੋਟ ਕੀਤਾ ਜਾਵੇ, ਰੇਡਰ ਨੂੰ ਦਿੱਤਾ ਗਿਆ। ਹਾਂਜੀ ਜੱਸਾ ਜੀ।
ਅਗਲਾ ਮੈਚ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਤੇ ਐਨਆਰਆਈ ਕਬੱਡੀ ਕਲੱਬ ਨਕੋਦਰ ਦੀਆਂ ਟੀਮਾਂ ਗਰਾਊਂਡ ਤੇ ਪਹੁੰਚਣਗੀਆਂ। ਨਾਲ ਇਧਰਲੇ ਪਾਸੇ ਸੱਤੂ, ਸੱਤੂ, ਸੱਤੂ ਤੇ ਗੋਰਾ, ਸੱਤੂ ਤੇ ਗੋਰਾ, ਕਬੱਡੀ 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 ਕਬੱਡੀ।
ਗਿਆਰਾਂ ਹਜ਼ਾਰ ਗਿਆਰਾਂ
ਇਹ ਹੈ ਸੱਤੂ ਖਡੂਰ ਸਾਹਿਬ।
ਇਹ ਸਾਡੀ ਡਿੱਟੋ ਕਾਪੀ ਕਹਿੰਦੇ ਕਿੱਥੋਂ ਲੱਭਣੇ, ਪੈਦਾ ਸੀ ਨਵਾਂ ਕੋਈ ਟ੍ਰੈਂਡ ਕਰਾਂਗੇ ਕਿ ਬੰਬ ਕਿੱਲ ਕੋਕਾ ਦਾ ਬਥੇਰੇ ਕਰਦੇ, ਅੱਤ ਦਾ ਵੀ ਸਿਰਾ।